ਤਲਵੰਡੀ ਦੇ ਵਿੱਚ ਕਰਵਾਇਆ ਜਾ ਰਿਹਾ ਸੀ ਸ਼ਾਨਦਾਰ ਤੀਸਰਾ ਘੋੜਿਆਂ ਦਾ ਮੇਲਾ ਤੇ ਇੱਕ ਘੋੜੇ ਦੇ ਆਲੇ ਦੁਆਲੇ ਹੋ ਗਿਆ ਲੋਕਾਂ ਦਾ ਇਕੱਠ। ਕਹਿੰਦੇ ਕਿੱਥੋਂ ਲਿਆਂਦਾ ਇਹ ਘੋੜਾ ਤੇ ਲੱਗ ਗਿਆ ਲੱਖਾਂ ਰੁਪਏ ਰੇਟ। ਕਹਿੰਦੇ ਆ 70-80 ਲੱਖ 'ਚ ਵੀ ਨਹੀਂ ਦਿੰਦੇ ਇਹ ਘੋੜਾ। ਨਾਮ ਸੀ ਘੋੜੇ ਦਾ ਦੁਰਯੋਧਨ ਤੇ ਲੋਕਾਂ ਦਾ ਇਕੱਠ ਹੋ ਗਿਆ ਦੋਸਤੋ। ਜੈਡ ਬਲੈਕ ਇਹ ਘੋੜਾ। ਨਾਲ ਨਾਲ ਵੀਡੀਓ ਤੁਸੀਂ ਦੇਖ ਲਓ ਵੀ ਕਿਸ ਤਰੀਕੇ ਦੇ ਨਾਲ ਇਹ ਘੋੜਾ ਜਿਹੜਾ ਬੰਨ੍ਹਿਆ ਪਿਆ ਸੀ ਮੇਲੇ ਦੇ ਵਿੱਚ ਤੇ ਮੇਲੇ ਦੇ ਵਿੱਚ ਆਲੇ ਦੁਆਲੇ ਇਸ ਦੇ ਇਕੱਠ ਹੋ ਗਿਆ। ਇਕੱਠ ਲੋਕਾਂ ਦਾ, ਬੋਲੀ ਲਾਉਣ ਵਾਲਿਆਂ ਦਾ। ਕਹਿੰਦੇ ਵੀ ਸਾਡੇ ਤੋਂ ਲੈ ਲਓ 70-80 ਲੱਖ, ਘੋੜਾ ਹੁਣੇ ਫੜਾ ਦਿਓ। ਮਾਲਕ ਦਾ ਕਹਿਣਾ ਸੀ ਕਿ ਘੋੜਾ ਅਸੀਂ ਵੇਚਣਾ ਨਹੀਂ, ਘੋੜਾ ਸਿਰਫ ਦਿਖਾਉਣ ਦੇ ਲਈ ਲੈ ਕੇ ਆਏ ਆ, ਅਸੀਂ ਇਸ ਨੂੰ ਬਰੀਡਿੰਗ ਦੇ ਲਈ ਵਰਤਦੇ ਹਾਂ ਤੇ ਜਿਹੜੇ ਇਸ ਦੀ ਬਰੀਡਿੰਗ ਦੀ ਵੈਲਿਊ ਹੈ ਉਹ ਅਸੀਂ ਬਹੁਤ ਕੋਸਟਲੀ ਕਰਦੇ ਹਾਂ। ਜਿਹੜਾ ਮਾਲਕ ਸੀ ਉਹ ਕਹਿੰਦਾ ਘੋੜਾ ਵੇਚਣਾ ਨਹੀਂ, ਸਾਨੂੰ ਸ਼ੌਂਕ ਘੋੜਿਆਂ ਦਾ ਹੈ ਤੇ ਇਸ ਘੋੜੇ ਨੇ ਪੂਰੇ ਮੇਲੇ ਦਾ ਦਿਲ ਜਿੱਤ ਲਿਆ ਤੇ ਕਾਲਾ ਸ਼ਾਹ ਘੋੜਾ ਇਹ। ਤੇ ਜਿਹੜੀਆਂ ਵੀਡੀਓ ਤੁਸੀਂ ਦੇਖ ਰਹੇ ਹੋ ਵੀ ਕੱਦ ਕਾਠ ਇਸ ਘੋੜੇ ਦਾ 65 ਇੰਚ ਹੈ ਤੇ 65 ਪਲੱਸ ਇਸ ਦਾ ਕੱਦ ਸੀ ਤੇ ਲੋਕਾਂ ਦੇ ਲਈ ਆਕਰਸ਼ਣ ਦਾ ਕੇਂਦਰ ਬਣ ਗਿਆ, ਖਿੱਚ ਦਾ ਕੇਂਦਰ ਬਣ ਗਿਆ। ਤੁਹਾਡਾ ਵੀ ਦਿਲ ਜਿੱਤ ਲੇਗਾ ਇਹ ਘੋੜਾ। ਇਸ ਦਾ ਮਾਲਕ ਕੀ ਕੁਝ ਕਹਿੰਦਾ ਇਸ ਘੋੜੇ ਬਾਰੇ, ਉਹ ਵੀ ਤੁਹਾਨੂੰ ਸੁਣਾਉਨੇ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤਜੋਤ ਹੈ। ਅਸੀਂ ਅੰਮ੍ਰਿਤ ਸਟੱਡ ਫਾਰਮ ਤੋਂ ਬੋਲ ਰਹੇ ਹਾਂ ਜੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਆਪਣੇ ਤਲਵੰਡੀ ਸਾਹਿਬ ਦੀ ਘੋੜਾ ਮੰਡੀ 'ਚ ਪਹੁੰਚਣ ਲਈ। ਤੇ ਤੁਸੀਂ ਅੱਜ ਆਏ ਹੋ ਜੀ ਅੰਮ੍ਰਿਤ ਸਟੱਡ ਫਾਰਮ ਤੇ। ਆਪਣਾ ਮੇਨ ਸਟਾਲੀਅਨ ਹੈਗਾ ਜੀ ਦੁਰਯੋਧਨ। ਇਹ ਜੀ ਆਲੀਸ਼ਾਨ ਬਲੱਡ ਲਾਈਨ ਚੋਂ ਹੈ, ਦੇਵਰੂਪ ਦਾ ਡਾਇਰੈਕਟ ਬੱਚਾ ਹੈਗਾ। ਤੇ ਆਪਣੇ ਘੋੜੇ ਦੀ ਪ੍ਰਾਈਸ ਵੈਲਿਊ ਤਾਂ ਆਪਾਂ ਮੰਨ ਲਓ ਹਜੇ ਡਿਸਕਲੋਜ਼ ਨਹੀਂ ਕਰੀ। ਬਾਕੀ ਆਪਣੇ ਮੰਨ ਲਓ ਵੀ ਇਹ ਮਾਰਵਾੜੀ ਲਾਈਨ ਚੋਂ ਹੈਗਾ ਜੀ ਤੇ ਬਹੁਤ ਚੰਗਾ ਘੋੜਾ, 65 ਪਲੱਸ ਘੋੜਾ ਹੈਗਾ ਜੀ।
ਅੱਛਾ, ਕੀ ਖਾਸੀਅਤ ਕੀ ਹੈ ਇਹਦੀ, ਮਤਲਬ ਕੀ?
ਇਹ ਘੋੜੇ ਮੇਨ ਬਰੀਡਿੰਗ ਵਾਸਤੇ ਯੂਜ਼ ਕੀਤੇ ਜਾਂਦੇ ਜੀ। ਵੱਡੇ ਵੱਡੇ ਫਾਰਮਰਸ ਮੰਨ ਲਓ ਜਿਹੜੇ ਅੱਜ ਕੱਲ੍ਹ ਇਸ ਲਾਈਨ 'ਚ ਪੈ ਰਹੇ ਹੈਗੇ ਹਨਾ, ਉਹ ਇਸ ਚੀਜ਼ ਨੂੰ ਮੰਨ ਲਓ ਗਾਹਾਂ ਲੈ ਕੇ ਜਾ ਰਿਹਾ। ਇੱਕ ਫਾਰਮਰਸ ਦਾ ਸਾਈਡ ਬਿਜ਼ਨਸ ਹੈਗਾ, ਮਤਲਬ ਸੈਕਿੰਡ ਬਿਜ਼ਨਸ ਹੈਗਾ, ਜਿਹਦੇ ਵਿੱਚ ਉਹਨਾਂ ਨੂੰ ਇਨਕਮ ਹੁੰਦੀ ਆ ਤੇ ਇਨਕਮ ਸੋਰਸ ਬਹੁਤ ਵਧੀਆ ਹੈਗਾ। ਤੇ ਜਿੱਦੇ ਦੀ ਰਿਲਾਇੰਸ ਕੰਪਨੀ ਇਸ ਕੰਪਨੀ 'ਚ ਇਸ ਚੀਜ਼ਾਂ 'ਚ ਆਈ ਹੈ ਜੀ, ਉੱਦੇ ਦਾ ਇਸ ਮੰਨ ਲਓ ਘੋੜਿਆਂ ਦੀ ਬਰੀਡਿੰਗ ਵਿੱਚ ਆਪਾਂ ਨੂੰ ਬਹੁਤ ਮੁਨਾਫਾ ਮਿਲ ਰਿਹਾ ਹੈਗਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਮਾਲਕ ਨੇ ਜੋ ਗੱਲਾਂ ਕਹੀਆਂ, ਵਾਕਈ ਵੀ ਤੁਹਾਡਾ ਦਿਲ ਜਿੱਤ ਲੈਣਗੀਆਂ। ਤੇ ਆਹ ਘੋੜਾ ਜਿਹੜਾ ਹੈ ਉਹ ਤੁਹਾਨੂੰ ਕਿਵੇਂ ਲੱਗਿਆ, ਉਹ ਜਰੂਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਤੇ ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ ਉਹਨਾਂ ਦਾ ਕੀ ਕਹਿਣਾ ਹੈ ਇਸ ਘੋੜਿਆਂ ਦੇ ਮੇਲੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਾਡਾ ਅੱਜ ਮੇਲਾ ਫਰਮਾਉਣ ਲਈ ਇੱਥੇ ਪਹੁੰਚੇ ਹੋ। ਇਹ ਲਗਾਤਾਰ ਮੇਲਾ ਤੀਸਰੀ ਵਾਰ ਆ, ਊਂ ਚੌਥੀ ਵਾਰ ਆ ਜੀ। ਅੱਜ ਤੋਂ 15 ਕੁ ਸਾਲ ਪਹਿਲਾਂ ਵੀ ਅਸੀਂ ਇੱਕ ਵਾਰੀ ਲਾਇਆ ਸੀ, ਉਦੋਂ ਜੇਬ ਦਾ ਬਜਟ ਨਹੀਂ ਸੀ ਇੰਨਾ ਵੀ ਅਸੀਂ ਖਰਚਾ ਕਰਕੇ ਇਹਨੂੰ ਚਲਾ ਸਕੀਏ। ਤੇ ਹੁਣ ਸਾਡੇ ਯਾਰਾਂ ਦੋਸਤਾਂ ਨੇ ਸਾਰੇ, ਸਾਡੀ ਟੀਮ ਨੇ ਪੂਰਾ ਸਾਡਾ ਸਹਿਯੋਗ ਦਿੱਤਾ ਤੇ ਇਹ ਤੀਜਾ ਮੇਲਾ ਅਸੀਂ ਇਸ ਵਾਰ ਲਾਇਆ ਹੋਇਆ, ਜਿਹਦੀ ਡੇਟ 14 ਤਰੀਕ ਤੋਂ ਚੱਲਿਆ ਸੀ ਤੇ ਅੱਜ 20 ਤਰੀਕ ਹੈ ਜੀ, ਅੱਜ ਲਾਸਟ ਦਿਨ ਹੈ ਜੀ।